ਮੈਂ ਤੀਸਰੀ ਵਾਈਫ ਹੈ ਇਹਨਾਂ ਦੀ ਸਰ।
ਕਾਰਨ ਕਰਕੇ ਮੇਰੀ ਤਿੰਨ ਸਾਲ ਡਿਪਰੈਸ਼ਨ ਦੀ ਦਵਾਈ ਚੱਲੀ ਪ੍ਰੈਗਮਾ ਹਸਪੀਟਲ ਤੋਂ। ਇਹ ਤੁਸੀਂ ਜਾ ਕੇ ਸਾਰਾ ਕੁਝ ਪਤਾ ਵੀ ਕਰ ਸਕਦੇ ਹੋ। ਇਹ ਕਦੇ ਵੀ ਇਹ ਸੋਚ ਕੇ ਜੱਜ ਨਾ ਕਰਿਆ ਕਰੋ ਵੀ ਮਾਤਾ ਸਹੀ ਹੈ ਜਾਂ ਕੋਈ ਸਹੀ ਹੈ। ਕਦੇ ਵੀ ਕਿਤਾਬ ਨੂੰ ਉਹਦੇ ਪਾਉਂਦੇ ਅਗਲੇ ਕਵਰ ਤੋਂ ਨਹੀਂ ਜੱਜ ਕਰੀਦਾ ਹੁੰਦਾ। ਸਾਰੀ ਨਿਊਜ਼, ਸਾਰੀ ਜਾਣਕਾਰੀ ਲੈ ਕੇ ਫਿਰ ਜੱਜ ਕਰੋ।
ਆ ਮੇਰੀ ਖੁਦ ਦੀ ਡਿਪਰੈਸ਼ਨ ਦੀ ਦਵਾਈ ਹੈ, ਮੇਰੇ ਡਿਪਰੈਸ਼ਨ ਦੀ ਦਵਾਈ ਚੱਲੀ ਹੈ।
ਆ ਮੇਰੀ ਵਾਈਫ ਦੀ ਦਵਾਈ ਚੱਲ ਰਹੀ ਆ, ਆਹ ਮੇਰੀ ਤਿੰਨ ਸਾਲ ਮੇਰੀ ਦਵਾਈ ਚੱਲੀ ਹੈ ਜੀ।
ਮੈਨੂੰ ਪਤਾ ਨਹੀਂ ਸਰ, ਬਸ ਆ ਕੇ ਮੈਂ ਆਈ ਆ, ਮੈਂ ਗੇਟ ਦਰਵਾਜ਼ਾ ਖੋਲ੍ਹਿਆ, ਖੜਕਾਈ ਗਈ ਤਿੰਨ ਚਾਰ ਵਾਰੀ, ਮੈਂ ਖੋਲ੍ਹ ਦਿੱਤਾ ਸਰ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਆ ਕੇ ਸਰ ਮੇਰੇ ਮੈਨੂੰ ਕਹਿੰਦੀ ਵੀ ਨਿਕਲ ਇੱਥੋਂ ਦੀ, ਬਹੁਤ ਗੰਦੀ ਲੈਂਗੁਏਜ ਬੋਲੀ, ਮੈਂ ਦੱਸ ਨਹੀਂ ਸਕਦੀ ਇਹਦੇ ਵਿੱਚ। ਤੇ ਮੈਨੂੰ ਆ ਕੇ ਗੁੱਤੋਂ ਫੜ ਲਿਆ ਤੇ ਮੇਰੇ ਗਲੋਂ ਚੈਨ ਲਾਹ ਲਈ। ਕੋਈ ਗੱਲ ਨਹੀਂ ਹੋਈ, ਕੋਈ ਕਾਰਨ ਨਹੀਂ ਹੋਇਆ, ਕੁਛ ਨਹੀਂ ਹੋਇਆ ਸਰ। ਤੇ ਆ ਕੇ ਮੈਨੂੰ ਕੁੱਟਿਆ ਬਹੁਤ ਜ਼ਿਆਦਾ।
ਹੂੰ
ਮੇਰੇ ਆ ਦੇਖੋ ਸਰ ਕਿੱਦਾਂ ਜ਼ਖਮ ਹੋਏ ਪਏ ਨੇ, ਮੇਰੇ ਬਾਲ ਜੜੋਂ ਪੱਟੇ ਹੋਏ ਵਿੱਚ ਪਏ ਨੇ, ਮੈਂ ਤੁਹਾਨੂੰ ਦਿਖਾ ਦੇਣੀ, ਮੇਰੇ ਬਾਲ ਜੜੋਂ ਹੀ ਲਾਤੇ ਸਰ। ਮੇਰਾ ਬਹੁਤ ਬੁਰਾ ਹਾਲ ਕੀਤਾ। ਮੇਰੀ ਮੰਮਾ ਛੁਡਾਉਣ ਨਹੀਂ ਛੱਡੀ, ਮੇਰੀ ਮੰਮਾ ਨੇ ਵੀਡੀਓ ਬਣਾ ਲਈ ਕਿ ਕੋਈ ਕਵੇ ਨਾ ਕਿ ਝੂਠ ਬੋਲਦੀ ਪਈ ਹੈ ਸਰ।
ਹੂੰ, ਕੋਈ ਮਸਲਾ ਕੀ ਹੈ? ਮੈਂ ਤੁਹਾਡਾ ਕੋਈ ਜ਼ਮੀਨ ਦਾ ਜਾਂ ਕੋਈ ਜਗ੍ਹਾ ਦਾ ਕੋਈ?
ਮਸਲਾ ਹੈ ਵੀਰੇ ਸਾਡੀਆਂ ਮਾਸੀਆਂ।
ਸਰ ਮਸਲਾ ਇਹ ਹੈ ਕਿ ਜਿੱਦਾਂ ਦੋ ਵਾਈਫ ਇੱਦਾਂ ਹੀ ਗਈਆਂ, ਉਹਨੂੰ ਵੀ ਇੱਦਾਂ ਹੀ ਕੁੱਟਦੀ ਸੀ ਤੇ ਇੱਕ ਤੀਜੀ ਵੀ ਚਲੀ ਜਾਵੇ ਸਰ। ਮੈਂ ਤੀਸਰੀ ਵਾਈਫ ਹੈ ਇਹਨਾਂ ਦੀ ਸਰ। ਉਹ ਇਹ ਚਾਹੁੰਦੀ ਹੈ ਕਿ ਇਹ ਵੀ ਜਾਵੇ ਤੇ ਜਿਹੜੀ ਇਹ ਪ੍ਰਾਪਰਟੀ ਆ ਉਹ ਆਪਣੀ ਭੈਣਾਂ ਨੂੰ ਖਵਾਉਣਾ ਚਾਹੁੰਦੀ ਹੈ ਸਰ।
ਠੀਕ।
ਵੀਰ ਜੀ, ਇਹ ਸਾਰੇ ਸਬੂਤ ਹੈ। ਮਾਤਾ ਕਹਿੰਦੇ ਮੈਨੂੰ ਕੋਈ ਦਿੰਦੇ ਨਹੀਂ, ਆ ਸਬੂਤ ਹੈ। ਆ ਸਾਡੀਆਂ ਦਵਾਈਆਂ ਚੱਲ ਰਹੀਆਂ ਮਾਤਾ ਦੇ ਕਾਰਨ। ਹਾਂਜੀ, ਮਾਤਾ ਨੂੰ ਦੇ ਰਹੇ ਹਾਂ ਜੀ।
ਦੀ ਮਾਤਾ ਨੂੰ ਦੇ ਰਹੇ ਜੀ।
ਆ ਆ ਮਹੀਨੇ ਵਾਲਾ ਵੀ ਡੇਟ ਲਿਖੀ ਹੋਈ ਜੀ, ਸਾਰਾ ਟਾਈਮ ਟੂ ਟਾਈਮ ਜਿਹੜਾ ਦੇਣਾ ਰਿਹਾ ਜੀ, ਕਿਵੇਂ ਦਿੱਤੇ ਜੀ, ਸਾਰਾ ਲਿਖਿਆ ਹੋਇਆ ਇੱਥੇ ਤੁਹਾਨੂੰ ਦਿਖਾਉਂਦਾ।
ਆ ਉਹ ਵੀ ਲਿਖਿਆ ਤਾਂ ਹੈਗਾ।
ਆਖਿਰ ਤੁਹਾਡੇ ਮਾਤਾ ਚਾਹੁੰਦੇ ਕੀ ਨੇ ਜੀ, ਮਤਲਬ ਹੈ?
ਮਾਤਾ ਚਾਹੁੰਦੇ ਵੀ ਸਾਨੂੰ ਮੈਨੂੰ ਤੀਜਾ ਹਿੱਸਾ ਪ੍ਰਾਪਰਟੀ ਮਿਲ ਜੇ ਤੇ ਮੈਂ ਉਹਦੇ ਭੈਣਾਂ ਨੂੰ ਖਵਾ ਦਾਂ। ਆਹ ਦੇਖੋ ਜੀ, ਆਹ ਡੇਟ ਲਿਖੀ ਹੋਈ, ਕਿਵੇਂ ਕਿਵੇਂ ਲੈ ਕੇ ਗਏ, ਕਿਵੇਂ ਕਿਵੇਂ ਨੋਟ ਦਿੱਤੇ, ਸਾਰਾ ਲਿਖਿਆ ਹੋਇਆ ਜੀ। ਇੱਕ ਮਹੀਨੇ ਇਹਨਾਂ ਨੇ ਬਾਈ ਸੌ ਰੁਪਏ ਕਿਰਾਇਆ ਲੈ ਲਿਆ ਸੀ ਦੁਕਾਨ ਤੋਂ ਤੇ ਆਹ ਬਾਕੀ ਜਿਹੜਾ ਬਚਿਆ ਸੀਗਾ ਉਹ ਉਹ ਮੈਂ ਦਿੱਤਾ ਸਤਾਰਾਂ ਅੱਠ ਸੌ ਤੇ ਬਾਈ ਸੌ ਹੀ ਕਿਰਾਇਆ ਲੈ ਗਏ ਸੀਗੇ। ਆਹ ਸਾਰੇ ਡੇਟਾਂ ਪਾਈਆਂ ਹੋਈਆਂ ਜੀ।
ਠੀਕ ਹੈ ਜੀ। ਇਹ ਦੁਕਾਨਾਂ ਵੀ ਤੁਹਾਡੀਆਂ ਜਿਹੜੀਆਂ?
ਸਾ ਚਾਰ ਦੁਕਾਨਾਂ ਤੇ ਆ ਕੋਠੀ ਹੈ ਵੀਰ ਜੀ ਸਾਨੂੰ।
ਦੇਖਿਆ ਦੋਸਤੋ ਤੁਸੀਂ ਇਹ।
ਕਿੱਥੋਂ
ਮੈਂ ਵੀਰੇ ਮੰਗਲ ਸਿੰਘ ਵੱਡਾ ਬੇਟਾ ਜੀ ਇਹਨਾਂ ਦਾ।
ਕਿੱਥੋਂ
ਮਸਲਾ ਇਹ ਹੈ ਵੀਰੇ, ਸ਼ੁਰੂ ਤੋਂ ਸਾਡੀਆਂ ਮਾਸੀਆਂ ਸਾਡੇ ਘਰ 'ਚ ਦਖਲ ਦਿੰਦੀਆਂ, ਸਾਡਾ ਘਰ ਖਾਂਦੀਆਂ ਜੀ। ਇਹ ਹੀ ਚਾਹੁੰਦੀਆਂ ਵੀ ਇਹ ਜਿਵੇਂ ਮੇਰੇ ਪਹਿਲਾਂ ਦੋ ਤਲਾਕ ਹੋਏ, ਤੀਜਾ ਤਲਾਕ ਵੀ ਹੋ ਜਾਏ ਤੇ ਸਾਰੀ ਪ੍ਰਾਪਰਟੀ ਉਹ ਹੜਪ ਕਰ ਲੈਣ ਜੀ।
ਜੀ।
ਬਸ ਇਹ ਮਸਲਾ ਹੈ, ਸਾਨੂੰ ਇਨਸਾਫ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਕੱਲ ਕੀ ਗੱਲ ਹੋਈ ਸੀ?
ਕੱਲ੍ਹ ਇਹ ਗੱਲ ਹੋਈ ਹੈ, ਮੈਂ ਅਸੀਂ ਘਰ ਨਹੀਂ ਸੀਗੇ, ਮੈਂ ਘਰ ਰੋਟੀ ਖਾਣ ਆਇਆ ਜੀ ਤੇ ਉਹ ਮਾਤਾ ਤੇ ਮੇਰੀ ਵਾਈਫ ਦੇ ਗਲ ਪੈ ਗਈ, ਮੇਰੀ ਵਾਈਫ ਨੂੰ ਕੁੱਟਿਆ ਜੀ ਇਹਨਾਂ ਨੇ।
ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇੱਕ ਜਿਹੜੀ
ਪੁਲਿਸ ਤੋਂ ਹੀ ਮੰਗ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਵੇ, ਮੇਰੀਆਂ ਦੋਨੋਂ ਮਾਸੀਆਂ, ਉਹਨਾਂ ਦੇ ਪਰਿਵਾਰ ਸਾਰਾ ਤੇ ਮੇਰੀ ਮਾਤਾ ਤੇ ਕਾਰਵਾਈ ਹੋਵੇ ਜੀ, ਉਹਨਾਂ ਨੂੰ ਅੰਦਰ ਕਰੋ ਜੀ।
ਇੱਕ ਸੀਸੀਟੀਵੀ ਫੁਟੇਜ ਪੁਲਿਸ ਦੇ ਨਾਲ ਵੀ ਕੋਈ ਧੱਕਾ ਮੁੱਕੀ ਹੈ ਮਾਤਾ ਦਾ ਜੀ?
ਪੁਲਿਸ ਦੇ ਨਾਲ ਧੱਕਾ ਮੁੱਕੀ ਨਹੀਂ ਹੋਈ, ਉਹਨਾਂ ਦੇ ਗਲ ਪਏ ਆ ਜੀ। ਲੇਡੀ ਪੁਲਿਸ ਆਈ ਸੀ ਕਿ ਸਟਾਫ ਆਈ ਹੈ, ਉਹਨਾਂ ਨੂੰ ਵੀ ਅੱਗੋਂ ਗਲਤ ਲੈਂਗੁਏਜ ਵਰਤੀ ਇਹਨਾਂ ਨੇ। ਵੀਰ ਜੀ, ਇਹ ਸਾਰੇ ਸਬੂਤ ਹੈ। ਮਾਤਾ ਕਹਿੰਦੇ ਮੈਨੂੰ ਕੋਈ ਦਿੰਦੇ ਨਹੀਂ, ਆਹ ਸਬੂਤ ਹੈ। ਆਹ ਸਾਡੀਆਂ ਦਵਾਈਆਂ ਚੱਲ ਰਹੀਆਂ ਮਾਤਾ ਦੇ ਕਾਰਨ।
ਜੀ ਕਾਫੀ ਸੱਟਾਂ ਹੈਗੀਆਂ, ਪਹਿਲਾਂ ਵੀ ਕਹਿੰਦੇ ਕੁੱਟਿਆ ਤਿੰਨ ਚਾਰ ਵਾਰੀ ਅਤੇ ਪਰਚਾ ਕੱਟਦੇ ਹਾਂ, ਫਿਰ ਥਾਣੇ ਕਾਰਵਾਈ ਕਹਿੰਦੇ।
ਕੀ ਸਰ, ਤੁਸੀਂ ਵੀ ਰੋਜ਼ ਦਾ ਕੰਮ ਦੇਖਦੇ ਜੇ, ਕੱਲ ਵੀ ਮੈਂ ਫਿਰ ਰਿਪੀਟ ਕਰੀ ਨਾ, ਇੱਕ ਪਤਲੀ ਅ, ਅ, ਪੱਲੀ ਚ ਲੈ ਕੇ ਮਾਤਾ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਕੀ ਕਹਿਣਾ ਚਾਹੋਗੇ? ਇੱਕ ਡਾਕਟਰ ਦੀ ਭੂਮਿਕਾ ਹਮੇਸ਼ਾ ਤੁਸੀਂ ਨਿਭਾਉਂਦੇ ਜੇ ਸਾਰਾ ਦਿਨ, ਕੀ ਕਹਿਣਾ ਚਾਹੋਗੇ ਅਜੇ ਬੱਚਿਆਂ ਬਾਰੇ?
ਦੇਖੋ ਜੀ, ਕਾਰਵਾਈ ਤਾਂ ਪੁਲਿਸ ਨੇ ਕਰਨੀ ਹੈ, ਆਪਾਂ ਤਾਂ ਆਪਣਾ ਕੰਮ ਟਰੀਟਮੈਂਟ ਕਰਨਾ।
ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਜੀ ਜਿਹੜੀ ਯੁਵਾ ਪੀੜ੍ਹੀ ਇਸ ਤਰ੍ਹਾਂ ਉਤਰੀ ਹੈ, ਮਾਂ ਨੂੰ ਬੁਰੀ ਤਰ੍ਹਾਂ ਕੁੱਟਿਆ?
ਬਹੁਤ ਬੁਰੀ ਗੱਲ ਹੈ ਜੀ ਸਮਾਜ ਲਈ, ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਜੋ ਵੀ ਹੈ।
ਦੋਨਾਂ ਫ੍ਰੈਕਚਰ ਲੱਗਦੀਆਂ ਜਗ੍ਹਾ, ਹੋਰ ਤਾਂ ਕੋਈ ਦਿਖਾ ਨਹੀਂ ਸਕਦੇ। ਹੁਣ ਕਹਿੰਦਾ ਮਤਾ ਮਾਤਾ ਵੱਖੀਆਂ ਮੁੱਖੀਆਂ ਦਰਦ ਹੈਗੀਆਂ, ਪਸਲੀਆਂ ਫ੍ਰੈਕਚਰ ਹੈਗੀਆਂ।
ਤੁਹਾਡਾ ਕਿੱਥੇ ਰਹਿੰਦੇ ਹੋ?
ਗੁਰਜੀਤ ਕੌਰ, ਲੂਣਾ ਹਸਪੀਟਲ ਦੇ ਸਾਹਮਣੇ।
ਮਾਤਾ ਜੀ, ਕੀ ਹਾਲਾਤ ਨੇ ਅੱਜ ਤੁਸੀਂ ਹਸਪੀਟਲ ਐਡਮਿਟ ਹੋਏ ਹੋ? ਕਿੰਨੇ ਕੁੱਟਿਆ ਔਰ ਕਿਉਂ ਕੁੱਟਿਆ?
ਕੁੜਮਣੀ ਨੇ ਵੀ ਕੁੱਟਿਆ, ਦੋਹਾਂ ਪੁੱਤਰਾਂ ਨੇ ਵੀ, ਨੂੰਹ ਨੇ ਵੀ।
ਮੁੰਡੇ ਕਰਦੇ ਕੀ ਨੇ ਤੁਹਾਡੇ?
ਕੈਫੇ ਤੇ ਹੁਣ ਖੋਲ੍ਹਿਆ ਇਹਨਾਂ।
ਕੈਫੇ ਦਾ ਕੰਮ ਕਰਦੇ ਨੇ?
ਹਾਂਜੀ, ਇੱਥੇ ਪਰ ਨਹਿਰੂ ਪਾਰਕ ਕੋਲ,
ਕਿੱਥੇ? ਕਿਹੜਾ ਪ- ਉਹਦੇ ਚ ਹੈਗਾ?
ਆਪਣੇ ਉੱਧਰ ਨਹਿਰੂ ਪਾਰਕ ਦੇ ਬੇਬੇ ਦੀ ਬੇਕਰੀ ਦੇ ਨਾਲ।
ਅੱਛਾ, ਤੇਰੇ ਮੁੰਡੇ ਤੇ ਐਸਾ- ਤੇ ਦੋਨਾਂ ਨੇ ਰਲ ਕੇ ਕੁੱਟਿਆ ਤੈਨੂੰ?
ਹਾਂਜੀ,
ਇਹ ਤੁਸੀਂ ਕਹਿ ਰਹੇ ਸੀ ਪਿਛਲੇ ਅਪ੍ਰੈਲ 'ਚ ਮੇਰੇ ਮੁੰਡੇ ਦਾ ਵਿਆਹ ਹੋਇਆ, ਤੇ ਇਹਨਾਂ ਵਿੱਚ ਕਿੰਨੇ ਟਾਈਮ ਤੁਹਾਡੀ ਗੱਲ ਹੋ ਗਈ? ਮਤਲਬ ਇਸ ਤਰ੍ਹਾਂ ਦੀ ਵਾਰਦਾਤ ਕਿੰਨੀ ਵਾਰੀ ਕੁੱਟਿਆ ਗਿਆ?
ਪੰਜ ਵਾਰ ਹੋ ਗਿਆ ਮੈਨੂੰ।
ਪੰਜ ਵਾਰੀ। ਪੁਲਿਸ ਨੇ ਕੋਈ ਸੁਣਾਈ ਕੀਤੀ?
ਜਮਾਂ ਨੀ ਸੁਣਾਈ ਕੀਤੀ, ਬਿਆਨ ਲੈ ਜਾਂਦੇ ਨੇ ਮੁੜ ਕੇ ਸੁਣੀ।
ਦੂਜੇ ਤਲਾਕ ਦੇ ਕਾਗਜ਼ ਆ। ਮੇਰੀ ਤੀਜੀ ਕੋਰਟ ਮੈਰਿਜ ਹੋਈ ਹੈ ਤੇ ਮਾਤਾ ਦੇ ਸਾਈਨ ਹੋਏ ਆ, ਮਾਤਾ ਦੀ ਮਰਜ਼ੀ ਨਾਲ ਹੋਈ ਹੈ। ਮਾਤਾ ਕਹਿੰਦੀ ਹੈ ਬਿਨਾਂ ਮਰਜ਼ੀ ਤੋਂ ਕਰਾਇਆ ਆ। ਮਾਤਾ ਦੇ ਸਾਈਨ ਹੈਗੇ ਜੀ ਇੱਥੇ, ਆਹ ਦੇਖ ਲਓ ਜੀ। ਤੇ ਆਹ ਮਾਤਾ ਜਿਹੜੀ ਕਹਿੰਦੀ ਮੈਨੂੰ ਕੁਝ ਦਿੰਦੇ ਨਹੀਂ ਗੇ, ਆ ਮਾਤਾ ਦਾ ਖੁਦ ਦਾ ਐਫੀਡੇਵਿਟ ਹੈ ਜੀ, ਵੀਹ ਹਜ਼ਾਰ ਰੁਪਇਆ ਮਹੀਨਾ ਖਰਚਾ ਬੰਨਿਆ ਹੋਇਆ, ਐਸਐਚਓ ਦੇ ਸਾਹਮਣੇ ਗੱਲ ਹੋਈ ਆ। ਆਹ ਸਾਈਨ ਮਾਤਾ ਦੇ, ਓਰੀਜਨਲ ਐਫੀਡੇਵਿਟ ਥਾਣੇ 'ਚ ਹੈ ਜੀ।
ਹਰ ਮਹੀਨੇ ਵੀਹ ਹਜ਼ਾਰ ਦੇ ਰਹੇ ਆ, ਇਹ ਕਹਿ ਰਹੇ ਸੀ ਮੁੰਡੇ ਕੁਝ ਦਿੰਦੇ ਨਹੀਂ।
ਇੱਕ ਮਿੰਟ, ਇਹਨਾਂ ਨੂੰ ਬੋਲਣ ਦੇ, ਉਹਨਾਂ ਨੂੰ ਗੱਲ
ਤੇ ਆ ਜਿਹੜੀ ਕਹਿੰਦੇ ਪ੍ਰਾਪਰਟੀ ਨਹੀਂ ਮੈਨੂੰ ਦਿੰਦੇ ਐ।